ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਟਾਈਮ ਇਸ ਵੀਡੀਓ ਨੂੰ ਲਾਈਵ ਦੇਖ ਰਹੇ ਸਾਰੇ ਵੀਰਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਅੱਜ ਅਸੀਂ ਭਗਤਾ ਭਾਈ ਕਾ ਵਿਖੇ ਆਏ ਆ। ਮੇਰੇ ਪਿੰਡ ਤੋਂ ਥੋੜੀ ਕਿਲੋਮੀਟਰ ਦੀ ਦੂਰੀ ਤੇ ਇਹ ਜਾਣੀ ਕਿ ਸ਼ਹਿਰ ਆ, ਪਿੰਡ ਵੀ ਆ, ਦੋਨੇ ਕੁਛ ਹੀ ਆ। ਸਾਡੇ ਯਾਰਾਂ ਦੋਸਤਾਂ ਤੋਂ ਸਾਨੂੰ ਪਤਾ ਲੱਗਿਆ ਸੀਗਾ ਵੀ ਇੱਥੇ ਇੱਕ ਫੈਮਿਲੀ ਆ। ਫੈਮਿਲੀ ਦੇ ਵਿੱਚ ਸਾਡੇ ਸਤਿਕਾਰਯੋਗ ਬਾਪੂ ਜੀ ਸਰਦਾਰ ਜਰਨੈਲ ਸਿੰਘ ਜੀ, ਮਾਤਾ ਮੁਖਤਿਆਰ ਕੌਰ ਜੀ, ਤੇ ਇਹ ਦੋ ਬੱਚੇ ਆ ਜੀ ਇਹਨਾਂ ਦੇ, ਮਨਜੀਤ ਕੌਰ ਬਾਰਾਂ ਸਾਲਾਂ ਦੀ ਉਮਰ ਤੇ ਸ਼ਮਿੰਦਰ ਇਹ ਪੰਜ ਸਾਲ ਦੀ ਉਮਰ। ਇਹ ਇਹਨਾਂ ਦੇ ਪੋਤਾ ਪੋਤੀ ਆ ਜੀ। ਦੁੱਖ ਦੀ ਗੱਲ ਇਹ ਆ ਵੀ ਇਹਨਾਂ ਬੱਚਿਆਂ ਦੇ ਪਿਤਾ ਦੀ ਜਿਹੜੀ ਮੌਤ ਆ, ਕਦੋਂ ਹੋਈ ਸੀ ਮਾਤਾ ਜੀ?
ਇਹ ਬਈ ਅੱਜ ਕੱਲ੍ਹ ਅੱਜ ਕੱਲ੍ਹ ਹੀ ਹੋਈ ਹੈ ਆ, ਛੁੱਟੀਆਂ 'ਚ ਬੱਚਿਆਂ ਨੂੰ ਹੁੰਦੀਆਂ।
ਪਿਛਲੇ ਸਾਲ ਚਾਰ ਸਾਲ ਹੋ ਗਏ ਜੀ ਇਹਨਾਂ ਬੱਚਿਆਂ ਦੀ ਜਾਣੀ ਕਿ ਪਿਤਾ ਦੀ ਜਿਹੜੀ ਮੌਤ ਹੋ ਗਈ ਸੀ।
ਚਾਰ ਸਾਲ ਹੋ ਗਏ ਜੀ।
ਤੇ ਮੌਤ ਹੋਣ ਉਪਰੰਤ ਮਾੜਾ ਟਾਈਮ ਆਇਆ, ਚਲੋ ਹੁੰਦਾ ਹੀ ਆ ਘਰਾਂ ਦੇ ਵਿੱਚ, ਤੇ ਇਹਨਾਂ ਦੀ ਮਾਂ ਵੀ ਛੱਡ ਕੇ ਚਲੀ ਗਈ। ਮੈਂ ਉਹਨੂੰ ਮਾਂ ਨਹੀਂ ਕਹੂੰਗਾ, ਜਿਹੜੀ ਆਪਦੇ ਨਿਆਣਿਆਂ ਨੂੰ ਛੱਡ ਕੇ ਚਲੀ ਗਈ ਤੇ ਉਹ ਕਾਹਦੀ ਮਾਂ ਗਈ।
ਮਾਂ ਹੈ ਜੀ।
ਤੇ ਸਾਨੂੰ ਸਾਡੇ ਯਾਰਾਂ ਦੋਸਤਾਂ ਤੋਂ ਪਤਾ ਲੱਗਿਆ ਸੀ, ਤੁਸੀਂ ਘਰ ਵੀ ਦੇਖ ਸਕਦੇ ਹੋ, ਬਹੁਤ ਜਾਣੀ ਕਿ ਹਾਲਤ ਜਿਹੜੀ ਮਾੜੀ ਹੈ, ਗਰੀਬੀ ਹੈ, ਬਜ਼ੁਰਗ ਹੈ, ਬੱਚਿਆਂ ਦੀ ਪੜ੍ਹਾਈ ਦਾ ਵੀ ਕਰਨਾ ਹੈ, ਬੱਚਿਆਂ ਦੀ ਰੋਟੀ ਟੁੱਕ ਦਾ ਵੀ ਕਰਨਾ। ਤੇ ਮੈਂ ਇਹਨਾਂ ਦੇ ਪਰਿਵਾਰ ਲਈ ਇੱਥੇ ਆਇਆ, ਸਾਰੇ ਐਨ ਆਰ ਆਈ ਭਰਾਵਾਂ ਨੇ ਮੈਨੂੰ ਭੇਜਿਆ ਇੱਥੇ ਵੀ ਅਸੀਂ ਇਹਨਾਂ ਦੇ ਪਰਿਵਾਰ ਦੇ ਲਈ ਛੇ ਮਹੀਨਿਆਂ ਦਾ ਰਾਸ਼ਨ ਅਤੇ ਇਹਨਾਂ ਬੱਚਿਆਂ ਦੀ ਪੜ੍ਹਾਈ ਪੜ੍ਹਾਈ ਦਾ ਖਰਚਾ ਤੇ ਵਰਦੀਆਂ ਦਾ ਖਰਚਾ, ਕਿਤਾਬਾਂ ਦਾ ਖਰਚਾ ਅਤੇ ਜੋ ਵੀ ਇਹਨਾਂ ਦਾ ਸਾਰੇ ਪਰਿਵਾਰ ਦਾ ਕੱਪੜਿਆਂ ਦਾ ਜਿਹੜਾ ਖਰਚਾ, ਉਹ ਸਾਡੇ ਸਾਰੇ ਐਨ ਆਰ ਆਈ ਭਰਾਵਾਂ ਦਾ ਮੈਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਇਸ ਪਰਿਵਾਰ ਦੀ ਮਦਦ ਕੀਤੀ ਹੈ। ਤੇ ਮੈਂ ਬੇਨਤੀ ਵੀ ਕਰਦਾ ਸਾਰੇ ਵੀਰਾਂ ਨੂੰ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਭਰਾਵਾਂ ਨੇ ਸਾਨੂੰ ਮਾਇਆ ਭੇਜੀ ਆ, ਇਹਨਾਂ ਦੀ ਭੇਟਾ ਭੇਜੀ ਆ ਇਹਨਾਂ ਦੇ ਮਦਦ ਦੇ ਲਈ, ਤੇ ਉਹਨਾਂ ਨੂੰ ਪਤਾ ਲੱਗ ਸਕੇ ਵੀ ਉਹਨਾਂ ਦਾ ਭੇਜਿਆ ਹੋਇਆ ਜਿਹੜਾ ਪੈਸਾ ਉਹ ਸਹੀ ਥਾਂ ਤੇ ਲੱਗ ਰਿਹਾ। ਮੈਂ ਮਾਤਾ ਜੀ ਨੂੰ ਪੁੱਛਣਾ ਚਾਹੁੰਦਾ, ਮਾਤਾ ਜੀ ਕੀ ਗੱਲ ਹੋ ਗਈ ਸੀ ਇਹਨਾਂ ਦੇ ਜਿਹੜੇ? ਇੱਕ ਦੁੱਖ ਦੀ ਗੱਲ ਹੋਰ ਆ ਵੀ ਮਾਤਾ ਜੀ ਦੇ ਦੋ ਪੁੱਤ ਸੀਗੇ ਤੇ ਦੋਨੇ ਹੀ ਜਾਣੀ ਕਿ ਜਿਹੜੇ ਸਵਰਗਵਾਸ ਹੋ ਗਏ ਤੇ ਇਕੱਲੇ ਹੀ ਰਹਿ ਗਏ ਆ। ਤੇ ਮੈਂ ਹੌਸਲਾ ਦੇਣਾ ਚਾਹੁੰਦਾ ਮਾਤਾ ਨੂੰ, ਭਰੋਸਾ ਦਿਵਾਉਣਾ ਵੀ ਕੋਈ ਗੱਲ ਨਹੀਂ, ਅਸੀਂ ਤੇਰੇ ਪੁੱਤ ਆ, ਕਿਸੇ ਵੀ ਗੱਲ ਦਾ ਹੌਸਲਾ
ਅੱਛਾ ਪੁੱਤ, ਅੱਛਾ। ਹਾਂ, ਕੋਈ ਨਹੀਂ ਪੁੱਤ। ਉਹ ਕਾਹਦੇ ਪੁੱਤ ਸੀ, ਉਹ ਕਾਹਦੇ ਪੁੱਤ ਸੀ? ਪੁੱਤ ਤਾਂ ਤੁਸੀਂ ਆ ਪੁੱਤ ਮੇਰੇ।
ਹਾਂ ਕੋਈ ਡੋਲਣਾ ਨਹੀਂ ਕਦੇ ਵੀ, ਅਸੀਂ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਆ, ਕਦੇ ਵੀ ਘਬਰਾਉਣਾ ਨਹੀਂਗਾ, ਠੀਕ ਆ?
ਆਵਾ ਨਾ। ਨਹੀਂ।
ਸਾਰੀ ਦੁਨੀਆ ਤੁਹਾਨੂੰ ਦੇਖ ਰਹੀ ਆ, ਇਹ ਵੀ ਤੁਹਾਡੇ ਨਾਲ ਆ, ਅਸੀਂ ਵੀ ਤੁਹਾਡੇ ਨਾਲ ਆ।
ਚੰਗਾ।
ਬੱਚਿਆਂ ਦੀ ਪੜ੍ਹਾਈ ਜੋ ਵੀ ਕਿਤੇ ਵੀ ਹੋਊਗਾ, ਤੁਹਾਡੇ ਲੀੜੇ ਕੱਪੜੇ ਦਾ ਸਾਰਾ ਖਿਆਲ ਉਹ ਸਾਡੀ ਜ਼ਿੰਮੇਵਾਰੀ ਆ, ਠੀਕ ਆ? ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਸਾਰਿਆਂ ਤੋਂ ਜੇ ਕੁਝ ਗਲਤ ਬੋਲਿਆ ਗਿਆ ਤਾਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।